ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਗੁਰੂ ਘਰ ਦਾ ਨੋਟ ਕਰ ਲਿਓ। ਪਿੰਡ ਖਵਾਜਾ ਖੜਕ ਆ ਗਿਆ ਸੱਜਣੋ, ਜ਼ਿਲ੍ਹਾ ਆ ਗਿਆ ਫਿਰੋਜ਼ਪੁਰ। ਤੇ ਇੱਕ ਨਾ ਗੁਰੂ ਘਰ ਦੇ ਵਿੱਚੋਂ ਮੱਝ ਵਿਕਰੀ ਵਾਲੀ ਆ ਸੱਜਣੋ। ਬਾਬਾ ਜੀ ਹਰਾਂ ਦੇ ਦੱਸਣ ਮੁਤਾਬਕ ਸੂਆ ਦੂਸਰਾ ਸੂ ਰਹੀ ਆ। ਇੱਥੇ ਗੁਰੂ ਘਰ ਦੇ ਵਿੱਚ ਹੀ ਸਾਰੇ ਜਿਹੜੇ ਪਸ਼ੂ ਉਹ ਰੱਖੇ ਹੋਏ ਆ, ਉਹਨਾਂ ਤੇ ਵੀ ਆਪਾਂ ਕੈਮਰਾ ਮਾਰਾਂਗੇ। ਇਹਦਾ ਜਿਹੜਾ ਵੀ ਲੇਖਾ ਜੋਖਾ ਵਾ, ਸਾਰਾ ਹਿਸਾਬ ਕਿਤਾਬ ਬਚੀ ਮਿਰਜੇ ਵਾਲੇ ਕੋਲੇ ਆ ਸੱਜਣੋ। ਕਿੰਨੇ ਦਿਨ ਬਾਕੀ ਆ, ਕਿਹੜੇ ਮਾਲੀ ਤੋਂ ਗੱਭਣ ਆ, ਕਿਉਂਕਿ ਬਹੁਤ ਹੀ ਜ਼ਿਆਦਾ ਚੰਗੇ ਦੁੱਧ ਵਾਲੀਆਂ ਤੇ ਮੱਝਾਂ ਗਾਵਾਂ ਇਸ ਗੁਰੂ ਘਰ ਦੇ ਵਿੱਚ ਸੱਜਣੋ ਰੱਖੀਆਂ ਹੋਈਆਂ ਮਹਾਂਪੁਰਸ਼ਾਂ ਨੇ ਬੜੇ ਸ਼ੌਂਕ ਨਾਲ। ਇਹ ਕਰਮਾਂ ਵਾਲੀ ਨੇ ਵੀ ਬੜਾ ਚੰਗਾ ਦੁੱਧ ਜਿਹੜਾ ਮਗਰਲੇ ਸੂਏ ਪਾਇਆ। ਬੱਚੀ ਦਾ ਨੰਬਰ ਲਾ ਦਿਆਂਗੇ, ਸੰਪਰਕ ਕਰਿਓ, ਫੇਰ ਪਹੁੰਚਿਓ। ਕਿਹੜਾ ਵੀ ਰੇਟ ਹੋਇਆ, ਜਿਹੜੇ ਮਾਲੀ ਤੋਂ ਸੱਜਣੋ ਗੱਭਣ ਆ ਇਹ ਕਰਮਾਂ ਵਾਲੀ ਰਾਣੀ, ਉਹ ਵੀ ਇੱਥੇ ਮੌਜੂਦ ਆ, ਕਿਉਂਕਿ ਕੋਈ ਸੱਜਣ ਹਰਿਆਣੇ ਦਾ ਮੇਲੇ ਬਾਬਤ ਮਾਲਕਾਂ ਕੋਲੇ ਦੁਆ ਕਰਕੇ ਗਏ ਸੀ, ਫਰਿਆਦ ਕਰਕੇ ਗਏ ਸੀ ਵੀ ਸਾਡੀ ਮੱਝ ਜਿਹੜੀ ਆ ਮੇਲੇ ਚੋਂ ਨੰਬਰ ਜ਼ਰੂਰ ਪਾ ਕੇ ਆਵੇ, ਤਾਂ ਉਹ ਮੱਝ ਪਹਿਲਾ ਨੰਬਰ ਪਾ ਕੇ ਆਈ। ਤਾਂ ਉਸ ਤੋਂ ਬਾਅਦ ਉਹ ਕਰਮਾਂ ਵਾਲੇ ਇੱਥੇ ਇੱਕ ਮਾਲੀ ਆਪਦਾ ਦਾਨ ਵੱਲੋਂ ਮੰਨ ਲਓ ਵੀ ਆਪਦੀ ਸੁੱਖਣਾ ਲਾਹ ਕੇ ਗਏ, ਉਸ ਮਾਲੀ ਤੋਂ ਇਹ ਗੱਭਣ ਆ, ਉਹਦੇ ਤੇ ਵੀ ਆਪਾਂ ਕੈਮਰਾ ਜ਼ਰੂਰ ਫੋਕਸ ਕਰਾਂਗੇ, ਵਿਖਾਵਾਂਗੇ ਤੁਹਾਨੂੰ। ਬੜੇ ਸ਼ੌਂਕ ਨਾਲ ਇੱਥੇ ਮਹਾਂਪੁਰਸ਼ ਪਸ਼ੂਆਂ ਦੀ ਸੰਭਾਈ ਕਰਦੇ, ਦੇਖ ਰੇਖ ਕਰਦੇ ਆ, ਖੁਦ ਆਪ ਆ ਕੇ ਇਹਨਾਂ ਕਰਮਾਂ ਵਾਲੀਆਂ ਰਾਣੀਆਂ ਦੀ ਮੰਨ ਲਓ ਵੀ ਸੇਵਾ ਹੁੰਦੀ ਆ। ਇੱਥੇ ਆਪਦਾ ਹੀ ਦੁੱਧ ਘਿਓ ਚੱਲਦਾ। ਤੁਹਾਨੂੰ ਦੂਜੇ ਪਸ਼ੂ ਵੀ ਵਿਖਾਉਣੇ ਆ। ਆਜੋ ਡਿਟੇਲ ਲਈਏ ਬੱਚੀ ਤੋਂ, ਜਿੰਨੀ ਕੁ ਬਾਬਾ ਜੀ ਹਰਾਂ ਨੇ ਇਹਨਾਂ ਨੂੰ ਦੱਸੀ ਹੋਈ ਆ। ਬੱਚੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਬੱਚੀ ਫਿਰ ਇਹ ਖਾਜੇ ਖੜਕ
ਸੰਤਾਂ ਕੋਲੋਂ ਜੀ ਲਈ ਹੈ ਜੀ।
ਹਨਾ?
ਖੈਰ ਹਾਂਜੀ ਬਿਲਕੁਲ ਜੀ।
ਇਹ ਮਹਾਂਪੁਰਸ਼ਾਂ ਦੇ ਘਰੋਂ, ਗੁਰੂ ਘਰੋਂ ਮੈਂਹ ਜਿਹੜੀ ਆ ਉਹ ਤੇਰੇ ਕੋਲੇ ਆ ਗਈ ਆ, ਤੇ ਇੱਥੇ ਹੀ ਖਿਲਾਰ ਕੇ ਆਪਾਂ ਵੀਡੀਓ ਪਾ ਦਈ ਆ ਵੀ, ਕਿਉਂਕਿ ਇਹ ਫਿਰ ਘਰੇ ਘਰੇ ਜਾ ਕੇ ਜਗ੍ਹਾ ਦੀ ਵੀ ਤੇਰੇ ਪ੍ਰੋਬਲਮ ਆ, ਤੇ ਬਾਕੀ ਝੋਟੀ ਝੋਟੀ ਆ।
ਹਾਂਜੀ ਆ ਗਈ ਆ ਜੀ, ਇੱਥੇ ਹੀ ਕਰ ਲਈਏ। ਹਾਂਜੀ ਘਰੇ, ਹਾਂ ਇੱਕ ਥਾਂ, ਹਾਂ ਜਗ੍ਹਾ ਦੀ ਬਹੁਤ ਝੋਟੀ ਸਿਰਾ ਬਾਈ ਜੀ। ਹਾਂ
ਬਾਬਾ ਜੀ ਹਰਾਂ ਨੇ ਕੀ ਦੱਸਿਆ ਵੀ ਕਿੰਨੇ ਦਿਨ ਪਏ ਇਹਦੇ?
ਦੂਜਾ ਸੂਆ ਬਾਈ ਜੀ, ਤੇ ਅੱਜ ਤੋਂ 10-12 ਦਿਨਾਂ ਦੀ ਕੱਚੀ ਆ ਜੀ।
ਠੀਕ ਆ, ਓਕੇ, ਹਜੇ 10 ਦਿਨ ਲੈਂਦੀ ਆ।
ਹਾਂ 10 ਤੋਂ 12 ਦਿਨ ਲੈ ਜਾਣੇ ਝੋਟੀ ਨੇ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਬੱਚੀ ਫਿਰ ਇਹਨੇ ਪਹਿਲੇ ਸੂਏ ਝੋਟੀ ਨੇ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਇੱਥੇ, ਬਾਬਾ ਜੀ ਹਰਾਂ ਨੇ?
ਬਾਈ 14 ਤੋਂ 15 ਬਾਬਾ ਜੀ ਨਾਲ ਪਰਸੋਂ ਗੱਲ ਹੋਈ, ਕਿਦਨ ਮੇਰਾ ਸੌਦਾ ਹੋਇਆ ਬਾਬਾ ਜੀ ਨਾਲ, ਬਾਬਾ ਜੀ ਕੋਲੇ ਆਏ ਆਪ, ਤੇ 15 ਤੋਂ 16 ਲੀਟਰ ਦੀ ਦੁੱਧ ਇਹਨਾਂ ਨੇ ਕਿਹਾ ਪਹਿਲੇ ਸੂਏ।
ਹਾਂ, ਓਕੇ, 15 ਤੋਂ 16 ਦੁੱਧ ਦਿੰਦੀ ਰਹੀ ਆ।
ਹਾਂ, ਦਿੰਦੀ ਰਹੀ ਆ।
ਠੀਕ ਆ, 10 ਦਿਨ ਬਾਕੀ ਆ, 15 ਤੋਂ 16 ਦੁੱਧ ਇੱਥੇ ਜਿਹੜੇ ਚਵਾਈ ਕਰਾਉਂਦੀ ਰਹੀ ਆ ਇਹ।
ਹਾਂਜੀ ਹਾਂਜੀ, ਹਾਂ ਬਿਲਕੁਲ। ਕਿਹੜੀ ਇਹਦੀ ਮਾਂ ਸੀਗੀ, ਉਹ 22 ਲੀਟਰ ਤੇ 500 ਗ੍ਰਾਮ ਤਲਾਇਆ ਉਹਨੇ ਦੁੱਧ
ਹਾਂ, ਇਹਦੀ ਮਾਂ ਜਿਹੜੀ ਇੱਥੇ ਸੀਗੀ ਉਹਨੇ 22 ਕਿਲੋ ਦੁੱਧ ਦਿੱਤਾ।
ਦਿੱਤਾ ਨੈਟ ਜਮਾਂ। ਹਾਂ, ਤੇ ਹੁਣ ਗੱਭਣ ਕਿਹੜੇ ਤੋਂ ਆ?
ਓਕੇ, ਉਹ ਮਾਲੀ ਦਾ ਵੀ
ਮਾਲੀ ਤੋਂ। ਉਹ ਹਾਂ, ਉਹ 30 ਲੀਟਰ ਤੋਂ ਮੰਨ ਕੇ ਵੀ ਮੱਝ ਸੀਗੀ ਕਿਹੜੀ ਵਿਕਰੀ
ਜਿਹੜੀ ਦਾ ਬੱਚਾ, ਜਿਹੜੇ ਮਾਲੀ ਤੋਂ ਇਹ ਗਾਂ ਗੱਭਣ, ਉਹ ਜਿਹੜਾ ਬੱਚਾ ਵਾ ਉਹ 30 ਕਿਲੋ ਵਾਲੀ ਮਹਿੰ ਦਾ।
ਗੱਭਣ ਹੋਈ ਹੈ ਜੀ। ਹਾਂ ਬਿਲਕੁਲ ਬਾਈ ਜੀ।
ਓਕੇ, ਤੇ ਭਾਰ ਪਿੱਛੇ ਦੀ ਤਾਂ ਫਿਰ ਗੁਰੂ ਘਰੇ ਖੜੀ ਐ, ਦੂਗਾ ਦਾ ਹੁਣ ਰੱਬ ਦਾ ਨਾਂ ਹੀ ਆ, ਹਨਾ।
ਹਾਂਜੀ, ਜਮ ਉਹ ਬਸ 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 ਰੱਬ ਦਾ ਨਾਂ ਹੀ ਇੱਥੇ ਗੁਰੂ ਘਰ ਹੀ ਖੜੀ ਆ ਤਾਂ ਆਪਾਂ ਨਾ, ਹਨਾ।
ਹਾਂ, ਬਾਕੀ ਬੇਖੁੱਲੀਆਂ ਰਹਿੰਦੀਆਂ ਰਾਣੀਆਂ।
ਹਾਂ ਹਾਂ, ਬਾਬੇ ਕਹਿੰਦੇ ਵੀ ਤੇਰੇ ਘਰੇ ਇਹਨੇ ਜੀ ਨਹੀਂ ਲਾਉਣਾ ਇੱਕ ਦੋ ਦਿਨ ਹਜੇ, ਇੱਕ ਮੇਰੇ ਥਾਂ ਦੀ ਦਿੱਕਤ ਆ, ਤੇ ਮੈਂ ਕਿਹਾ ਚੱਲ ਇੱਥੋਂ ਹੀ ਵੀਡੀਓ ਬਾਬਾ ਜੀ ਕਹਿੰਦੇ ਕਰ ਲਓ ਤੁਸੀਂ, ਕੋਈ ਗੱਲ ਹਨਾ।
ਹਾਂ ਵੀ, ਹਾਂ ਵੀ, ਹਾਂ ਨਹੀਂ, ਧੰਨਵਾਦ ਉਹਨਾਂ ਦਾ ਵੀ।
ਬਾਬਿਆਂ ਦਾ ਬਹੁਤ ਧੰਨਵਾਦ ਆਪਾਂ ਹੀ ਕਰਦੇ ਹਾਂ ਜੀ।
ਤੇ ਆਪਾਂ ਨਾ ਐਂ ਕਰੀਏ, ਉਹਨੂੰ ਵੀਰ ਨੂੰ ਮਾਰੀਏ ਆਵਾਜ਼ ਤੇ ਆਪਾਂ ਤੋਰ ਕੇ ਵਿਖਾਈਏ ਕੱਦ ਕੁੱਦੇ ਦਾ।
ਹਾਂਜੀ, ਤੋਰ ਕਰਾ ਦਿੰਦੇ ਆ ਬਾਈ ਜੀ ਬਿਲਕੁਲ।
ਕਿੱਧਰ ਗਿਆ ਆਪਣਾ ਵੀਰ ਉਹ?
ਹਾਂ, ਬਾਕੀ ਕੱਟੀ ਬਹੁਤ ਚੰਗੀ ਹੈ ਬਾਈ, ਸਮੀ ਬਹੁਤ ਆ ਚੱਟੀ ਦਾ।
ਮੈਂ ਨਾ ਯਾਰ ਵੀਰੇ ਓੜਾ ਬੰਨਾ ਹੀ ਨਹੀਂ ਕੋਈ।
ਹਾਂ, ਕਿਤੇ ਪਾਸੋਂ ਵੀ ਨਹੀਂ ਕੱਟੀ ਦਾ ਜੀ।
ਹਾਂ, ਜਿਹੜਾ ਲੈ ਗਿਆ, ਇੱਕ ਵੱਡੀ ਗੱਲ ਇਹ ਵੀ ਆ ਨਾ, ਤੇ ਗੁਰੂ ਘਰ ਚੋਂ ਆ।
ਹਾਂਜੀ ਹਾਂ ਹਾਂ, ਬਸ ਗੁਰੂ ਘਰ ਦੀ ਬਾਕੀ ਥਾਣਾ ਦੀ ਆਪਣੀ ਚੱਪੀ ਆ, ਥਾਣਾ ਥੁਣਾ ਦੀ ਓਕੇ ਜਮਾ।
ਹਾਂ, ਬਾਕੀ ਬੜੇ ਸੇਵਾਦਾਰ ਸੇਵਾ ਕਰਦੇ ਆ ਸੱਜਣੋ। ਮਈਆਂ ਇੱਥੇ ਚੋਟੀ ਚੋਟੀ ਦੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀਰ ਹਰਾਂ ਦੀਆਂ ਰੱਖੀਆਂ ਹੋਈਆਂ। ਤੁਹਾਨੂੰ ਮੈਂ ਮਾਲੀ ਵਿਖਾਉਣਾ, ਉਦੋਂ ਬਾਅਦ ਆਪਾਂ ਵੀਰ ਨੂੰ ਕਵਾਂਗੇ ਵੀ ਤੋਰ ਕੇ ਤੁਹਾਨੂੰ ਵਿਖਾਊਗਾ।
ਵੀਰੇ ਮਾੜੀ ਤੋਰ ਦੋ, ਵੀਰੇ ਮਾੜੀ ਤੋਰ ਦੋ।
ਵੇਖੋ ਸੱਜਣੋ, ਕਰਮਾਂ ਵਾਲੀਆਂ ਖੜੀਆਂ ਨਾ ਕੋਠੇ ਕੋਠੇ ਜੱਡੀਆਂ ਤੇ ਸੰਭਾਈ ਆ, ਬੱਚੇ ਪਾਲੀ ਜਾਂਦੇ ਆ ਬਾਬਾ ਜੀ ਹਰੀ।
ਹੈਲੋ,
ਇੱਧਰ ਵੇਖੋ ਸਾਹਣ ਖੜੇ ਆ, ਤੇ ਉਹ ਮਾਲੀ ਵੀ ਤੁਹਾਨੂੰ ਮੈਂ ਨਜ਼ਰ ਮਰਾ ਕੇ ਆਵਾਂ, ਜਿਹੜੇ ਮਾਲੀ ਤੋਂ ਇਹ ਸੱਜਣੋ ਗੱਭਣ।
ਵਧੀਆ ਵੀਰੇ, ਮੈਂ ਕਰਦਾ ਗੱਲ ਰੁਕ ਕੇ। ਵੀਰੇ ਮਾੜੀ ਤੋਰ ਦੋ ਝੋਟੀ, ਝੋਟੀ ਤੋਰ ਦੋ ਮੇਰੇ ਤੋਂ ਕਰ,
ਜਦੋਂ ਝੋਟੀਆਂ ਬਣ ਜਾਂਦੀਆਂ ਇੱਧਰ ਲੈ ਆਉਂਦੇ ਆ, ਅੱਡੋ ਅੱਡੀ ਰਵੇ। ਕਿਆ ਬਾਤਾਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ, ਕਰਮਾਂ ਵਾਲੇ ਦੀਆਂ।
ਬਸ ਆਉਂਦਾ ਇੱਕ ਮਿੰਟ, ਮਾਲੀ ਦਿਖਾਇਆ ਮੈਂ।
ਬੜੀਆਂ ਆਸਾਂ ਮੁਰਾਦਾਂ ਸੱਜਣੋ ਪੂਰੀਆਂ ਹੁੰਦੀਆਂ। ਗੁਰੂ ਘਰ ਕੋਈ ਵੀ ਆ, ਹਰ ਜਗ੍ਹਾ ਤੋਂ ਆਸ ਮੁਰਾਦ ਪੂਰੀ ਹੁੰਦੀ ਆ, ਤੇ ਜਿੱਥੇ ਜਿੱਥੇ ਆਪਣੀ ਆਸਥਾ ਜੁੜੀ ਆ ਹਨਾ। ਇਸ ਮਾਲੀ ਤੋਂ ਸੱਜਣੋ ਗੱਭਣ ਹਰਿਆਣੇ ਚੋਂ ਵੀਰ ਹਰੀ ਚੜਾ ਕੇ ਗਏ ਆ, ਇੱਥੋਂ ਬਾਬਾ ਜੀ ਹਰਾਂ ਦੇ ਦੱਸਣ ਮੁਤਾਬਕ।
ਠੀਕ ਆ,
ਆਜੋ ਆਪਾਂ ਅੱਗੇ ਤੁਹਾਨੂੰ ਝੋਟੀ ਚਲਾ ਕੇ ਵਿਖਾਈਏ ਸੱਜਣੋ। ਕੋਠੇ ਜਿੱਡੀ ਆ, ਬਹੁਤ ਚੰਗੀ ਝੋਟੀ। ਦੁੱਧ ਤੁਹਾਡੀ ਸੇਵਾ ਤੇ ਆ, ਇਦੋਂ ਵੱਧ ਤਾਂ ਹੁਣ ਸੇਵਾ ਕੋਈ ਨਹੀਂ ਕਰ ਸਕਦਾ, ਕਿਉਂਕਿ ਬੜਾ ਰਾਸ਼ਨ ਪਾਣੀ ਇੱਥੇ ਮਹਾਰਾਜ ਦੀ ਮਿਹਰ ਆ। ਤੇ ਇੱਥੇ ਸੱਜਣੋ ਚੜ੍ਹਦੇ ਆ ਤੇ ਛਕਦੀਆਂ ਕਰਮਾਂ ਵਾਲੀਆਂ।
ਤੋਰ ਦੇ ਵੀਰੇ,
ਲੈ ਵੇਖਿਓ ਹੁਣ ਇੱਥੋਂ ਤੁਹਾਨੂੰ ਇਹ ਖੁੱਲੀਆਂ ਰਹਿੰਦੀਆਂ ਸੱਜਣੋ, ਨੋਟ ਕਰਿਓ, ਜ਼ਿਆਦਾਤਰ ਮਈਆਂ ਖੁੱਲੀਆਂ ਰਹਿੰਦੀਆਂ। ਦੂਜਾ ਸੂਆ ਝੋਟੀ, ਕੋਈ ਵੀ ਊੜਾ ਬੰਨਾ ਨਹੀਂ, ਕੱਦ ਕਾਠ, ਵੇਲ, ਪਿੱਠ ਪੁੜਾ, ਥਣ ਚਾਰਾਂ ਗੁੱਠਾਂ ਦੇ ਲੱਗੇ ਆ, ਕੁਦਰਤ ਨੇ ਲਾਏ ਆ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ।
ਮੈਨੂੰ ਉਹ ਹੈ ਜਾਂਦੀ
ਤੇ ਬਾਕੀ ਇਹ ਵੀ ਨੋਟ ਕਰਿਓ, ਮਹਾਰਾਜ ਦੇ ਆਪ ਘਰੇ ਪੈਦਾ ਹੋਈ ਆ, ਇੱਥੇ ਦਾ ਹੀ ਜਨਮ ਆ ਇਹਦਾ।
ਲੰਮੀ ਤੋਰ ਦੇ,
ਵੇਖੋ ਹੈ ਵਾਸਤਾ ਕੋਈ ਵੀ 10 ਦਿਨ ਪਏ ਆ। ਵੇਖੋ ਥੋੜੀ ਜੀ ਡਰਦੀ ਆ।
ਕੋਈ ਨਹੀਂ,
ਸੱਜਣੋ ਵੇਖੋ ਕੱਦ ਕਾਠ, ਬਾਡੀ ਸਟਰਕਚਰ, ਜਿਵੇਂ ਤੁਹਾਨੂੰ ਦੱਸਿਆ ਥੋੜੀ ਜਿਹੀ ਬਾ ਕੱਲੀ ਡਰਦੀ ਆ, ਬਾਕੀ ਓਕੇ ਰਿਪੋਰਟ ਮੈਂ ਵਿਖਾਤੀ ਤੁਹਾਨੂੰ। ਇਹ ਦੂੰਗਾ ਦਾ ਸੱਜਣੋ ਹੁਣ ਬੰਨ੍ਹ ਦੇ ਵੀਰੇ।
ਬੰਨ ਦੇ।
ਤੇ ਬਚੀ ਫਿਰ ਇਹਦੀ ਜਿਹੜੀ ਡਿਮਾਂਡ ਆ ਉਹਦਾ ਕੀ ਲੇਖਾ ਜੋਖਾ ਕਰੇਗਾ?
ਉਹ ਵੀਰੇ ਵੀਡੀਓ 'ਚ ਕਰਾਂਗੇ ਆਪਾਂ ਵੀਰੇ ਮੁੱਲ, ਫੋਨ ਤੇ ਕਰ ਲਾਂਗੇ ਮੁੱਲ।
ਓਕੇ, ਜਿਹੜਾ ਇਹਦਾ ਮੁੱਲ ਕਰਾਂਗੇ ਉਹ ਫੋਨ ਤੇ ਕਰਾਂਗੇ।
ਹਾਂ, ਫੋਨ ਤੇ ਕਰਾਂਗੇ ਵੀਰੇ ਯਾਰ, ਹਨਾ।
ਬਾਕੀ ਥਣਾਂ ਥੁਣਾਂ ਨਾਲੋਂ ਟਿੱਪ ਲਈ ਓਕੇ ਜਮਾ ਨਾ, ਅਗਲਾ ਆ ਕੇ ਟਿੱਪ ਕੇ ਲੈ ਜੇ, ਹਨਾ।
ਜਮਾਂ ਟਿੱਪੀ ਆ ਵੀਰੇ, ਜਮਾਂ ਟਿੱਪੀ ਆ ਯਾਰ। ਟਿੱਪ ਕੇ ਲੈ ਕੇ ਜਾਵੇ, ਰੁਪਈਏ ਲਾਉਣੇ ਬਈ ਅਗਲੇ ਨੇ, ਹਨਾ।
ਜਿਹਨੇ ਰੁਪਈਏ ਖਰਚਣੇ ਆ ਉਹ ਅਗਲਾ ਆਪਦੀ ਹੁਣ ਟਿੱਪ ਕੇ ਲੈ ਜੇ।
ਹਾਂ, ਟਿੱਪ ਕੇ।
ਬਾਕੀ ਥਣ ਥੁਣ ਦਾ ਸਾਈਜ਼ ਜੇ ਵਿਖਾ ਦਈਏ ਤਾਂ ਗੱਲਾਂ ਗਾਂਹ ਹੀ ਆ ਨਾ,
ਹਾਂ, ਮੈਂ ਕਹਿੰਦਾ ਥਣ ਕਿਆ ਬਾਤ ਆ ਯਾਰ, ਬਾਹਲੀ ਪੋਲੀ ਆ ਬਈ ਯਾਰ।
ਹਨਾ।
ਹਾਂ,
ਬਾਕੀ ਗੁਰੂ ਘਰੇ ਪੈਦਾ ਹੋਈ ਆ, ਇਹਦੇ ਵੀ ਕੋਈ ਚੰਗੇ ਭਾਗ ਆ, ਹਨਾ।
ਪਾ ਗਿਆ ਕਰਮ ਵਾਲੀ ਦੇ। ਬਿਲਕੁਲ ਬਿਲਕੁਲ।
ਤੇ ਜਿਹੜਾ ਲੈ ਗਿਆ ਉਹਦੇ ਵੀ ਚੰਗੇ ਕਰਮ ਆ।
ਬਸ ਬਸ, ਗੁਰੂ ਘਰੋਂ ਨਾਲ ਹਨਾ ਜਾਨਵਰ ਚੱਲਿਆ ਹਨਾ।
ਹਾਂ, ਧੰਨਵਾਦ ਰੱਬ ਦਾ।
ਹਾਂ, ਬਾਕੀ ਮੈਂ
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂ।
ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ।